ਅੰਮ੍ਰਿਤਸਰ ਦੇ ਕ੍ਰਿਸਟਲ ਚੌਂਕ ਨੇੜੇ ਪੈਂਦੇ ਹਰਸ਼ਾ ਪੈਟਰੋਲ ਪੰਪ ਦੇ ਵਿੱਚ ਬੀਤੀ ਦੇਰ ਰਾਤ 6 ਤੋਂ 7 ਨੌਜਵਾਨਾਂ ਨੇ ਪੈਟਰੋਲ ਪੰਪ ਦੇ ਕਰਿੰਦਿਆਂ ਦੇ ਨਾਲ ਕੁੱਟਮਾਰ ਕੀਤੀ, ਜਿਸ ਦੀ ਇੱਕ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ, ਜਿਸ ਵਿੱਚ ਸਾਫ਼ ਵੇਖਿਆ ਜਾ ਸਕਦਾ ਹੈ ਕਿ ਨੌਜਵਾਨਾਂ ਦੇ ਵੱਲੋਂ ਪੈਟਰੋਲ ਪੰਪ ਤੇ ਮੌਜੂਦ 4 ਤੋਂ 5 ਮੁਲਾਜ਼ਮਾਂ ਦੇ ਨਾਲ ਬੁਰੇ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਜਾ ਰਹੀ ਹੈ।
ਕੀ ਨਾਮ ਹੈ?
ਗੁਰਸ਼ਰਨ ਸਿੰਘ ਮੇਰਾ ਨਾਮ।
ਕੀ ਹੋਇਆ ਸੀਗਾ? ਕਿਹੜਾ ਪੰਪ ਹੈ? ਪੂਰੀ
Harsha automobile, Madan Mohan Malviya road, Amritsar. ਤੇ ਚਾਰ ਪੰਜ ਬੰਦੇ ਆਏ ਰਾਤੀ 11 ਕੁ ਵਜੇ। ਪਹਿਲੇ ਉਹਨਾਂ ਪਿਸ਼ਾਬ ਕੀਤਾ ਓਪਨ 'ਚ, ਉਹਨਾਂ ਨੂੰ ਹਟਾਇਆ। ਉਹ ਲੜ ਝਗੜ ਕੇ, ਗਾਲਾਂ ਮੰਦੇ ਕੱਢ ਕੇ ਚਲੇ ਗਏ। ਉਸ ਤੋਂ ਬਾਅਦ ਸਾਡੇ ਬੰਦੇ ਕੈਸ਼ ਗਿਣਦੇ ਪਏ ਸੀ, ਸੇਲਮੈਨ, ਪੈਟਰੋਲ ਪੰਪ ਬੰਦ ਕਰਕੇ। ਉਹ ਅਚਾਨਕ ਹੀ ਪੰਜ ਸੱਤ ਬੰਦਿਆਂ ਨੇ ਕਿ ਨਹੀਂ ਉਹਨਾਂ ਤੇ ਹਮਲਾ ਕਰ ਲਿਆ। ਦੋ ਬੰਦੇ ਸਾਡੇ ਜ਼ਖਮੀ ਕਰਤੇ ਹੈ, ਦੋ ਬਾਹਰ ਭੱਜ ਗਏ ਸੀ। ਤੇ ਉਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜੋ ਵੀ ਬਣਦੀ ਪੁਲਿਸ।
ਉਸ ਵਕਤ ਆਪਣੇ ਪੈਟਰੋਲ ਪੰਪ ਦੇ ਕਿੰਨੇ ਮੁਲਾਜ਼ਮ ਅੰਦਰ ਕੰਮ ਕਰ ਰਹੇ?
ਚਾਰ ਬੰਦੇ ਕੰਮ ਕਰਦੇ ਸੀ ਉਸ ਟਾਈਮ।
ਚਾਰ ਬੰਦੇ। ਤੇ ਬਾਅਦ ਚੋਂ ਕਿੰਨੇ ਬੰਦੇ ਆਏ ਸੀਗੇ ਪੂਰੇ ਪੰਪ ਅੰਦਰ?
ਹਾਂਜੀ, ਪੰਪ ਅੰਦਰ ਉਹ ਪੰਜ ਛੇ ਬੰਦੇ ਗਏ ਸੀ।
ਤੇ ਕੀ ਕੀ ਹੋਇਆ ਕੀ ਸੀਗਾ, ਕੀ ਕੀ ਕਿਸ ਤਰ੍ਹਾਂ ਅੰਦਰ?
ਬਸ ਅੰਦਰ ਆਂਦੇ ਆ, ਕੈਸ਼ ਗਿਣਦੇ ਪਏ ਸੀ, ਨਾਲੇ ਕੈਸ਼ ਖੋਹ ਕੇ ਲੈ ਗਏ ਤੇ ਨਾਲੇ ਮਤਲਬ ਕਿ ਉਹਨਾਂ ਜ਼ਖਮੀ ਕਰ ਗਏ।
ਅੱਛਾ, ਕਿੰਨੀ ਕੈਸ਼ ਲੈ ਕੇ ਆਏ?
ਲਗਭਗ 25-30 ਹਜ਼ਾਰ ਤੱਕ।
ਤੇ ਮੋਬਾਈਲ ਫੋਨ ਵੀ ਲੈ ਕੇ ਗਏ ਆ?
ਮੋਬਾਈਲ ਫੋਨ, ਦੋ ਮੋਬਾਈਲ ਫੋਨ ਉਹਨਾਂ ਦੋ ਜਿਹੜੇ ਅੰਦਰ ਬੈਠੇ ਸੀ ਉਹਨਾਂ ਦੇ ਮੋਬਾਈਲ ਫੋਨ ਤੋਂ।
ਉਹਨਾਂ ਕੋਲ ਹਥਿਆਰ ਵੀ ਸੀਗਾ ਕੋਈ ਤੇਜ਼ ਹਥਿਆਰ?
ਹਥਿਆਰ ਹੈਗੇ ਸੀ ਉਹਨਾਂ ਕੋਲ।
ਹਥਿਆਰ ਸੀਗਾ।
ਹਾਂਜੀ।
ਭੰਨ ਤੋੜ ਵੀ ਕੀਤੀ ਪੂਰੀ?
ਆਪਾਂ ਅੰਤੋਰ ਪੂਰੀ ਕੀਤੀ ਹੈ ਜੀ। ਸਾਰਾ
ਕਿੰਨੇ ਕੁ ਜ਼ਖਮੀ ਕਿੰਨਾ ਕੁ ਹੋਇਆ ਜਿਹੜੇ ਤੁਹਾਡੇ ਮੁਲਾਜ਼ਮ?
ਜ਼ਖਮੀ ਕਾਫੀ, ਇੱਕ ਤਾਂ ਕਾਫੀ ਹੈਗਾ, ਉਹ ਤਾਂ ICU ਦੇ ਵਿੱਚ ਹੈਗਾ।
ਐਸੇ ਵਿੱਚ ਹੈਗਾ।
ਹਾਂਜੀ।
ਤੇ ਇੱਥੇ ਇਸ ਤਰ੍ਹਾਂ ਪੋਸ਼ ਇਲਾਕਾ, ਕਦੇ ਪਹਿਲੇ ਇਸ ਤਰ੍ਹਾਂ ਕਦੇ ਮਾਮਲਾ?
ਨਾ ਨਾ, ਅੱਜ ਤੱਕ ਨਹੀਂ ਕਦੀ। ਇਹ 70 ਸਾਲ ਪੁਰਾਣਾ ਪੰਪ ਹੈ ਜੀ, ਇਹ ਪਹਿਲੀ ਵਾਰੀ ਇਹੋ ਜਿਹੀ ਵਾਰਦਾਤ ਹੋਈ।
ਤੇ ਲੱਗਦਾ ਨਹੀਂ ਪੀਸੀਆਰ ਪੂਸੀਆਰ ਇੱਥੇ ਹੁੰਦੀ ਨਹੀਂ ਸੀ ਕਦੇ?
ਪੀਸੀਆਰ ਉਹ ਗਾਰਡ ਦੇਖਣ ਗਿਆ ਸੀ, ਪਰ ਕ੍ਰਿਸਟਲ ਚੌਂਕ ਦੇ ਵਿੱਚ ਤੱਕ ਹੋ ਕੇ ਆਇਆ, ਉੱਥੇ ਕੋਈ ਪੀਸੀਆਰ ਜਾਂ ਪੁਲਿਸ ਮੁਲਾਜ਼ਮ ਕੋਈ ਨਹੀਂ ਸੀ ਹੈਗਾ।
ਪੁਲਿਸ ਨੂੰ ਦੇਤਾ ਵਾ ਦਰਜ ਕਰਾਤੀ ਰਿਪੋਰਟ?
FIR ਦਰਜ ਹੋ ਗਈ।
ਆਪੇ ਦਰਜ ਹੋ। ਕੀ ਮੰਗ ਕਰਦੇ ਹੋ?
ਹਾਂਜੀ। ਇੱਕ ਬੰਦਿਆਂ ਨੂੰ ਫੜਿਆ ਜਾਏ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ ਤਾਂ ਕਿ ਉਹਨਾਂ ਨੂੰ ਠੱਲ ਪਵੇ ਕਿ ਅੱਗੋਂ ਤੋਂ ਨਾ ਮਤਲਬ ਕਿ ਕੋਈ ਹੋਰ ਕਿਸੇ ਦੀ ਜ਼ਰੂਰਤ ਨਾ ਪਵੇ।
ਲੱਗਦਾ ਕਿ ਜਿਹੜੇ ਪੈਟਰੋਲ ਪੰਪ ਦੇ ਮੁਲਾਜ਼ਮ ਆ, ਜਿਹੜੇ ਲੋਕ ਕੰਮ ਕਰਦੇ ਆ, ਉਹ ਡਰੇ ਹੋਏ ਨੇ, ਸਹਿਮੇ ਹੋਏ ਨੇ।
ਉਹ ਤਾਂ ਸਹਿਮੇ ਹੋਏ ਜੀ, ਉਹ ਤਾਂ ਰਾਤੀ ਡਿਊਟੀ ਕਰਨ ਨੂੰ ਵੀ ਸਹਿਮੇ ਹੋਣਗੇ।
ਪੁਲਿਸ ਪ੍ਰਸ਼ਾਸਨ ਪਹੁੰਚਿਆ ਸੀ?
ਪੁਲਿਸ ਪ੍ਰਸ਼ਾਸਨ ਬਾਅਦ ਚ ਆਏ।
ਜਦੋਂ ਤੁਸੀਂ ਰਾਤੀ ਕੰਪਲੇਂਟ ਕੀਤੀ ਹੋਵੇਗੀ ਉਸ
ਹਾਂਜੀ ਜੀ, ਉਸ ਤੋਂ ਬਾਅਦ ਆਏ।
ਤੇ ਨੁਕਸਾਨ ਵੀ ਕੀਤਾ ਪੰਪ ਵਾਲਿਆਂ ਨੇ ਪੂਰਾ?
ਆ ਪੰਪ ਦੇ ਸਾਰਾ ਦਫ਼ਤਰ ਦੀ ਭੰਨ ਤੋੜ ਕਰ ਗਏ ਹੈ, ਸ਼ੀਸ਼ੇ ਭੰਨ ਗਏ ਸਾਰੇ।
ਕੀ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ?
ਮੈਨੂੰ ਤਾਂ ਹੋ ਗਏ 30-35 ਸਾਲ ਹੋ ਗਏ।
ਪੰਪ ਨੂੰ ਕਿੰਨਾ ਟਾਈਮ ਹੋ ਗਿਆ ਤੁਹਾਨੂੰ?
ਪੰਪ ਨੂੰ 70 ਸਾਲ ਹੋ ਗਏ।
ਕਦੇ ਇਸ ਤਰ੍ਹਾਂ ਦਾ ਵਾਕਿਆ ਨਹੀਂ ਹੋਇਆ?
ਅੱਜ ਤੱਕ ਪਹਿਲੀ ਵਾਰੀ ਇਹ ਵਾਕਿਆ ਹੈ।
ਲੱਗਦਾ ਕਿ ਪੁਲਿਸ ਪ੍ਰਸ਼ਾਸਨ ਦੀ ਅਣਗਹਿਲੀ ਹੈ, ਇੱਥੇ ਪੀਸੀਆਰ ਹੋਣੀ ਚਾਹੀਦੀ, ਕਿਉਂਕਿ ਪੋਸ਼ ਇਲਾਕਾ, 12 ਇੱਕ ਵਜੇ ਤੱਕ ਤੇ ਰੌਣਕਾਂ ਰਹਿੰਦੀ ਹੈ।
ਨਹੀਂ, ਪੀਸੀਆਰ ਦਿਨ ਵੇਲੇ ਤਾਂ ਇੱਥੇ ਆ ਜਾਂਦੇ ਆ, ਰਾਤ ਵੇਲੇ ਜਰਾ ਕੁ ਹੁੰਦੀ ਪ੍ਰੋਬਲਮ।
ਕੀ ਮੰਗ ਕੀ ਕਰਦੇ ਹੋ?
ਮੰਗ ਇਹੋ ਹੀ ਕਰਨੀ, ਸਖਤ ਤੋਂ ਸਖਤ ਸਜ਼ਾ ਦਿੱਤੀ ਜਾਏ ਉਹਨਾਂ ਨੂੰ।
ਠੀਕ ਹੈ।
ਸਰ, ਦੇਰ ਰਾਤ ਕ੍ਰਿਸਟਲ ਚੌਂਕ ਤੇ ਕੋਈ ਜਿਹੜਾ ਪੈਟਰੋਲ ਪੰਪ ਹੈ ਸਰ, ਉੱਥੇ ਕੋਈ ਕਿਹਾ ਜਾ ਰਿਹਾ ਲੁੱਟ ਹੋਈ ਸਰ, ਕੀ ਹੈ ਸਰ ਸਾਰਾ ਮਾਮਲਾ?
ਇਹਨੂੰ ਅਸੀਂ ਲੁੱਟ ਨਹੀਂ ਕਹਿ ਸਕਦੇ ਜੀ। ਇਹ ਰਾਤ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਵੀ ਇੱਥੇ ਆ ਕੇ ਤੇ ਸਾਡਾ ਕੁੱਟਮਾਰ ਕਰਕੇ ਤੇ ਮੋਬਾਈਲ ਤੇ ਕੋਈ ਕੈਸ਼ ਖੋਹ ਕੇ ਲੈ ਗਏ ਆ। ਤੇ ਇਹ ਹਰਸ਼ਾ ਪੈਟਰੋਲ ਪੰਪ ਆ ਮਾਲਵੀਆ ਰੋਡ ਤੇ। ਇਹਦੇ ਸੰਬੰਧੀ ਜਦੋਂ ਅਸੀਂ ਜਾ ਕੇ ਵੈਰੀਫਾਈ ਕੀਤਾ ਤੇ ਉਦੋਂ ਤੋਂ ਇਹ ਗੱਲ ਸਾਹਮਣੇ ਆਈ ਵੀ ਕੋਈ ਲੜਕਾ ਜਿਹਨੇ ਕੁੱਟਮਾਰ ਕੀਤੀ ਆ, ਉੱਥੇ ਪੰਪ ਦੇ ਇੱਕ ਨੁੱਕਰ ਤੇ ਪਿਸ਼ਾਬ ਕਰਦਾ ਸੀਗਾ, ਜਿਹਨੂੰ ਉਸ ਪੰਪ ਦੇ ਜਿਹੜਾ ਕੰਮ ਕਰਦਾ ਮੁੰਡਾ ਹੈ ਉਹਨੇ ਰੋਕਿਆ ਵੀ ਤੂੰ ਇਦਾਂ ਨਾ ਕਰ। ਇਹਨਾਂ ਦੀ ਉਸ ਚੀਜ਼ ਤੋਂ ਬਹਿਸਾ ਬਸਾਈ ਹੋ ਗਈ ਵੀ ਉਹ ਤੋਂ ਬਾਅਦ ਉੱਥੋਂ ਜਦੋਂ ਆਪਸ 'ਚ ਬਹਿਸੇ ਆ, ਉਸ ਤੋਂ ਬਾਅਦ ਉਹ ਚਲ ਗਿਆ ਜੀ। ਤੇ ਕੁਛ ਅੱਧੇ ਪੌਣੇ ਘੰਟੇ ਬਾਅਦ ਉਹ ਫਿਰ ਵਾਪਸ ਆਉਂਦਾ ਆ ਤੇ ਕੁਛ ਚਾਰ ਪੰਜ ਬੰਦੇ ਉਹਦੇ ਨਾਲ ਹੋਰ ਆਉਂਦੇ ਆ। ਤੇ ਉਸ ਤੋਂ ਬਾਅਦ ਆ ਕੇ ਅੰਦਰ ਬੈਠੇ ਹੁੰਦੇ ਆ ਇਹ ਦੋ ਜਾਣੇ, ਇਹਨਾਂ ਦੇ ਨਾਲ ਆ ਕੇ ਕੁੱਟਮਾਰ ਕਰਦੇ ਆ। ਤੇ ਕੁੱਟਮਾਰ ਕਰਨ ਤੋਂ ਬਾਅਦ ਇਹਦੇ ਦੱਸਣ ਮੁਤਾਬਕ ਕਿ ਇਹ ਦੋ ਮੋਬਾਈਲ ਲੈ ਗਏ ਆ ਤੇ ਨਾਲ ਕੈਸ਼ ਲੈ ਗਏ ਆ।
ਸਰ, ਨੌਜਵਾਨ ਵੀ ਕੋਈ ਜ਼ਖਮੀ ਹੋਏ ਵਿੱਚ?
ਤੇ ਹਾਂਜੀ, ਉਹ ਇੱਕ ਨੌਜਵਾਨ ਆ ਮੁੰਡਾ ਆਕਾਸ਼ਦੀਪ ਸਿੰਘ, ਜਿਹੜਾ ਪੰਪ ਤੇ ਜਿਹੜਾ ਕੰਮ ਕਰਦਾ ਉੱਥੇ ਸੇਲਜ਼ਮੈਨ ਦਾ, ਤੇ ਉਹਦੇ ਸੱਟ ਲੱਗੀ ਆ। ਨਾਲ ਵਰਿਆਮ ਸਿੰਘ ਆ, ਉਹ ਵੀ ਛਡਾਉਂਦਾ ਸੀ ਤੇ ਉਹਦੇ ਵੀ ਮਾਮੂਲੀ ਜਿਹੀ ਸੱਟ ਲੱਗੀ ਆ। ਤੇ ਆਕਾਸ਼ਦੀਪ ਸਿੰਘ ਦੇ ਵੀ ਸੱਟ ਲੱਗੀ ਆ, ਉਹਦੇ ਸੰਬੰਧੀ ਅਸੀਂ MLR procure ਕਰ ਰਹੇ ਹਾਂ। ਤੇ ਇਹਦੇ ਤੋਂ ਬਾਅਦ ਅਸੀਂ ਇਹਦੀ ਕਾਰਵਾਈ ਕਰਕੇ ਪਰਚਾ ਦਰਜ ਕਰਤਾ ਜੀ ਤੇ ਦੋਸ਼ੀਆਂ ਦੀ ਭਾਲ ਕਰ ਰਹੇ ਹਾਂ।
ਸਰ, ਜਿਹੜਾ ਪੈਟਰੋਲ ਪੰਪ ਦਾ ਜਿਹੜਾ ਦਫ਼ਤਰ ਹੈ ਸਰ, ਉਹ ਵੀ ਕਿਹਾ ਜਾ ਰਿਹਾ ਕਿ ਭੰਨ ਤੋੜ ਕੀਤੀ ਲੋਕਾਂ ਨੇ ਉੱਥੇ ਅੰਦਰ ਆ ਕੇ, ਥੋੜੇ ਸ਼ੀਸ਼ੇ ਵੀ ਭੰਨੇ।
ਹਾਂਜੀ, ਉਹਦੇ 'ਚ ਵੀ ਉਹਨਾਂ ਨੇ ਸ਼ੀਸ਼ੇ ਸ਼ੂਸ਼ੇ ਤੋੜੇ ਆ ਜੀ। ਉਹ ਸ਼ੀਸ਼ੇ ਤੋੜੇ ਆ, ਚਲੋ ਬਾਕੀ ਉਹ ਤੋਂ ਇਲਾਵਾ ਹੋਰ ਕੋਈ ਭੰਨ ਤੋੜ ਨਹੀਂ ਸਾਹਮਣੇ ਆਈ, ਸ਼ੀਸ਼ੇ ਤੋੜਨੇ ਜ਼ਰੂਰ ਸਾਹਮਣੇ ਆਏ।
ਸਰ, ਉਹ ਸਿਰਫ ਇੱਕ ਝਗੜਾ ਹੈਗਾ ਸੀ ਜਾਂ ਲੁੱਟ ਦੀ ਨੀਅਤ ਦੇ ਨਾਲ ਆਏ ਸੀ?
ਨਹੀਂ ਜੀ, ਮੈਂ ਤੁਹਾਨੂੰ ਪਹਿਲਾਂ ਹੀ ਕਲੀਅਰ ਕਰਤਾ ਜੀ, ਲੁੱਟ ਕੋਈ ਨਹੀਂ ਸੀਗੀ। ਅਸਲ 'ਚ ਉਹ ਇਹਨਾਂ ਦਾ ਝਗੜਾ ਹੋ ਗਿਆ ਬਹਿਸਾ ਬਸਾਈ ਤੋਂ ਬਾਅਦ, ਜਿਹੜਾ ਉਹਨੇ ਆ ਕੇ ਜਿਹੜਾ ਕੋਈ ਬਦਲੇ ਦੀ ਨੀਅਤ ਨਾਲ ਜਾਂ ਰੰਜਿਸ਼ ਰੱਖ ਕੇ ਮਨ ਦੇ ਵਿੱਚ ਉਹ ਦੁਬਾਰਾ ਆਇਆ ਆ ਵੀ ਮੈਂ ਇਹਦੇ ਕੋਲ, ਮਤਲਬ ਇਹਨੇ ਮੈਨੂੰ ਮਾੜਾ ਬੋਲਿਆ ਤੇ ਮੈਂ ਗਲ ਪੈ ਗਿਆ ਉਹਦੇ ਆ।
ਸਰ, ਨੌਜਵਾਨਾਂ ਦੀ ਪਛਾਣ ਹੋ ਚੁੱਕੀ ਹੈ ਜਿਹੜੇ ਆਏ ਸੀਗੇ?
ਨਹੀਂ, ਉਹ ਅਸੀਂ ਕਰ ਰਹੇ ਹਾਂ ਜੀ, ਬੜੀ ਬੜੀ ਜੰਗੀ ਪੱਧਰ ਤੇ ਕਰ ਰਹੇ ਹਾਂ ਵੀ ਉਹਨਾਂ ਨੂੰ ਅਸੀਂ ਪਛਾਣ ਕਰਕੇ ਈਵਨ ਕੇਸ ਦੀ ਸ਼ਾਮ ਤੱਕ ਹੀ ਅਰੈਸਟ ਕਰੀਏ, ਤਾਂ ਜੋ ਇਹੋ ਜਿਹੀ ਜਿਹੜੀ ਆ ਨੂਇਸੈਂਸ, ਇਹੋ ਜਿਹੀ ਗੁੰਡਾਗਰਦੀ ਜਾਂ ਇਹੋ ਜਿਹਾ ਕੰਮ ਜਿਹੜਾ ਕੋਈ ਵੀ ਅੱਗੇ ਤੋਂ ਨਾ ਕਰੇ ਜੀ।
ਟੋਟਲ ਸਰ ਕਿੰਨੇ ਨੌਜਵਾਨ ਸੀ ਜਿਨ੍ਹਾਂ ਨੇ ਹਮਲਾ ਕੀਤਾ ਸੀ?
6 ਤੋਂ 7 ਮੁੰਡੇ ਉਹ ਦੱਸੇ ਆ ਜੀ। ਉਹ ਅਸੀਂ ਹੋਰ ਵੀ ਸਾਰੇ ਪੱਖ ਤੋਂ ਵੇਖ ਰਹੇ ਹਾਂ ਵੀ ਉਹਦੀ ਗਿਣਤੀ ਇੰਨੀ ਸੀਗੀ ਜਾਂ ਹੋਰ ਗੱਲ ਆ। ਤੇ ਜਿਹੜੇ ਉਹ ਮੋਬਾਈਲ ਲੈ ਕੇ ਗਏ ਜਾਂ ਕੈਸ਼ ਲੈ ਕੇ ਗਏ, ਉਹਦੇ ਸੰਬੰਧੀ ਵੀ ਅਸੀਂ ਪੂਰਾ ਵੈਰੀਫਾਈ ਕਰਾਂਗੇ ਵੀ ਇਹਦੇ 'ਚ ਮਤਲਬ ਬਿਲਕੁਲ ਇਹੋ ਚੀਜ਼ ਹੋਈ ਹੈ ਕਿ ਜਾਂ ਕੁਝ ਹੋਰ ਵੀ ਹੋਇਆ ਜੀ।
CCTV ਕੋਈ ਸਾਹਮਣੇ ਆਈ ਹੈ?
ਹਾਂ, ਉਹ ਸਾਰਾ ਕੁਝ ਅਸੀਂ ਵੇਖ ਰਹੇ ਹਾਂ ਜੀ।
ਠੀਕ ਹੈ।